ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਵਿਕਰਮ ਸਿੰਘ, ਰਿਚ ਮੌਂਡ ਕ੍ਰੀਏਸ਼ਨ ਸਿਲਾਈ ਦਾ ਕੰਮ ਕਰਦਾ ਜੀ।
ਕਿਹੜੀ ਯੂਨੀਅਨ ਦੇ ਨਾਲ ਸੰਬੰਧਿਤ ਹੋ?
ਅਸੀਂ ਸਿਲਾਈ ਯੂਨੀਅਨ ਨਾਲ।
ਤੇ ਅੱਜ ਇਸ ਮੀਟਿੰਗ ਦੇ ਵਿੱਚ ਕੀ ਜਿਹੜਾ ਆ ਮੁੱਦੇ ਰੱਖੇ ਗਏ ਨੇ, ਕੀ ਮਕਸਦ ਹੈ ਇਸ ਦਾ?
ਮਕਸਦ ਇਹੋ ਹੀ ਹੈ ਜੀ, ਸ਼ਹਿਰ ਦੇ ਵਿੱਚ ਜਿਹੜੀਆਂ ਰੋਜ਼ ਹੀ ਦਿਨ ਦਿਹਾੜੇ ਵੀ ਚੋਰੀਆਂ ਹੁੰਦੀਆਂ ਪਈਆਂ ਤੇ ਰਾਤ ਨੂੰ ਵੀ ਚੋਰੀਆਂ ਹੁੰਦੀਆਂ।
ਤੇ ਕੀ ਤੁਹਾਡੀ ਮੰਗ ਕੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਮੰਗ ਪ੍ਰਸ਼ਾਸਨ ਕੋਲੋਂ ਇਹੀ ਆ ਕਿ ਨਿੱਤ ਦੀਆਂ ਜਿਹੜੀਆਂ ਚੋਰੀਆਂ ਇਹ ਰੋਕੀਆਂ ਜਾਣ, ਲੋਕਾਂ ਨੂੰ ਵਿਸ਼ਵਾਸ ਹੋਵੇ ਪ੍ਰਸ਼ਾਸਨ ਤੇ। ਇੱਥੋਂ ਤੱਕ ਕਿ ਸਾਡੀਆਂ ਮਾਵਾਂ ਭੈਣਾਂ ਘਰੋਂ ਨਹੀਂ ਨਿਕਲਦੀਆਂ ਪਈਆਂ, ਕਿਸੇ ਦੀਆਂ ਵਾਲੀਆਂ ਖੋਹੀ ਜਾਂਦੀਆਂ, ਕਿਸੇ ਦੇ ਪਰਸ ਖੋਹੇ ਜਾਂਦੇ ਆ, ਦਿਨ ਦਿਹਾੜੇ ਸੱਟਾਂ ਲੱਗਦੀਆਂ ਪਈਆਂ, ਮੋਟਰਸਾਈਕਲ ਸਕੂਟਰਾਂ ਦੇ ਮਗਰੋਂ ਪਰਸ ਖੋਹੰਦੇ, ਉਹ ਡਿੱਗਦੀਆਂ, ਸਿਰ ਪਾੜਦੇ ਆ। ਨਿੱਤ ਤੁਸੀਂ ਅਖਬਾਰਾਂ 'ਚ ਪੜ੍ਹਦੇ ਜੇ ਤੇ ਟੀਵੀ 'ਚ ਸੁਣਦੇ ਜੇ।
ਜਿਹੜਾ ਦੁਕਾਨਦਾਰਾਂ ਵੱਲੋਂ ਚੌਕੀਦਾਰ ਰੱਖਿਆ ਜਾਂਦਾ, ਕੀ ਉਹ ਨਿਗਰਾਨੀ ਨਹੀਂ ਕਰਦਾ?
ਉਹਨੇ ਤੇ ਸਾਰੀ ਉਮਰ ਹੀ ਆਪਣੀ ਨਿਗਰਾਨੀ ਤੇ ਕੱਢਤੀ ਵਿਚਾਰੇ ਨੇ। ਉਸੇ ਤੋਂ ਤੇ ਸ਼ੁਰੂਆਤ ਹੋਈ ਆ ਵੀ ਬੰਦੇ ਪਿਸਤੌਲ ਆ ਗਿਆ, ਆਪਾਂ ਨੂੰ ਪਤਾ ਲੱਗ ਗਿਆ ਵੀ ਉਹਨਾਂ ਕੋਲ ਨਜਾਇਜ਼ ਹਥਿਆਰ ਆ। ਅੱਜ ਤੇ ਚੋਰੀਆਂ ਹੁੰਦੀਆਂ ਤੇ ਮੈਨੂੰ ਤੇ ਇਹ ਆ ਅੰਦਾਜ਼ਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ, ਫੇਰ ਆਪਾਂ ਕੀ ਕਰਾਂਗੇ?
ਜਿਹੜੀ ਵਰਦੀ ਦੀ ਆਬਜੈਕਸ਼ਨ ਕਰ ਰਹੇ ਪੁਲਿਸ ਵਿਭਾਗ ਵੱਲੋਂ ਕੀਤੀ ਜਾ ਰਹੀ ਹੈ, ਕਿ ਪੁਲਿਸ ਵਿਭਾਗ ਦੇ ਨਾਲ ਰਲਦੀ ਮਿਲਦੀ ਵਰਦੀ ਪਾਈ।
ਵੇਖੋ ਜੀ, ਪੁਲਿਸ ਦੇ ਨਾਲ ਦੀ ਵਰਦੀ ਦੇ ਵਿੱਚ ਤੇ ਆਮ ਵਰਦੀ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੁੰਦਾ, ਕਿਉਂਕਿ ਮੈਂ ਪੁਲਿਸ ਯੂਨੀਫਾਰਮ ਨੂੰ ਸਿਲਾਈ ਕਰਦਾ। ਪੁਲਿਸ ਯੂਨੀਫਾਰਮ ਦੇ ਵਿੱਚ ਪੀਪੀ ਲੱਗੀ ਹੁੰਦੀ ਹੈ, ਜਦ ਕਿ ਉਹਦੀ ਪੀਪੀ ਨਹੀਂ ਲੱਗੀ, ਨੰਬਰ 1। ਨੰਬਰ 2 ਦਾ ਸਿਕਿਉਰਿਟੀ ਦਾ ਬੈਜ ਆ, ਸਿਕਿਉਰਿਟੀ ਦੇ ਬੈਜ ਵਿੱਚ ਉਹ ਪਾ ਸਕਦਾ ਵਰਦੀ। ਉਹਦੇ ਵਿੱਚ ਕੋਈ ਕਾਨੂੰਨੀ ਗੈਰ ਕਾਨੂੰਨੀ ਕੰਮ ਨਹੀਂ ਹੋਇਆ। ਉਹ ਅੱਜ ਤੋਂ 15-20 ਸਾਲ ਪਹਿਲਾਂ ਵੀ ਪਾ ਰਿਹਾ, ਆਲਰੇਡੀ ਪਾ ਚੁੱਕਾ।
ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਪ੍ਰਸ਼ਾਸਨ ਕੋਲ ਉਹੀ ਆ ਕਿ ਸ਼ਹਿਰ ਦੀ ਰਿਕਵਰੀ ਕਰਨ, ਸ਼ਹਿਰ ਦੀ ਮੁਸਤੈਦੀ ਕਰਨ, ਸਾਰਾ ਕੁਝ ਕਰਨ।
ਆਉਣ ਵਾਲੇ ਦਿਨਾਂ ਦੇ ਅਗਰ ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ ਤੇ ਤੁਹਾਡੇ ਵੱਲੋਂ ਅਗਲਾ ਐਕਸ਼ਨ ਕੀ ਹੈ?
ਸਾਡਾ ਫਿਰ ਐਕਸ਼ਨ ਇਹੀ ਆ ਵੀ ਅਸੀਂ ਸਮੂਹ ਦੁਕਾਨਦਾਰ ਦੁਕਾਨਾਂ ਬੰਦ ਕਰਕੇ ਤੇ ਫਿਰ ਚਾਬੀਆਂ ਪ੍ਰਸ਼ਾਸਨ ਨੂੰ ਦੇਵਾਂਗੇ।
ਕਿ ਸ਼ਹਿਰ ਦੀਆਂ ਟੋਟਲ ਜਿਹੜੀਆਂ ਦੁਕਾਨਾਂ ਸਾਰੀਆਂ ਯੂਨੀਅਨ ਦਾ ਇੱਕ ਏਕਾ ਹੈ?
ਏਕਾ ਹੀ ਹੈ ਜੀ, ਸਭ ਦਾ ਏਕਾ ਹੈ।
ਠੀਕ ਹੈ।
ਹਾਂਜੀ ਪ੍ਰਧਾਨ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸਰਦਾਰ ਬੂਆ ਸਿੰਘ ਹੈ ਜੀ।
ਤੇ ਅੱਜ ਕਿਸ ਮਕਸਦ ਦੇ ਨਾਲ ਇਕੱਠੇ ਹੋਏ ਔਰ ਕਿਹੜੀ ਯੂਨੀਅਨ ਵੱਲੋਂ ਇਹ?
ਮੈਂ ਸਵਰਨਕਾਰ ਸੰਘ ਯੂਨੀਅਨ ਜ਼ਿਲ੍ਹਾ Tarn Taran ਦਾ ਪ੍ਰਧਾਨ ਆ। ਇਸ ਸੰਬੰਧ ਦੇ ਵਿੱਚ ਸਾਰੇ ਸਾਡੇ Tarn Taran ਦੇ ਯੂਨੀਅਨਾਂ ਦੇ ਸਾਰੀਆਂ ਦੇ ਇਕੱਠੇ ਹੋਏ ਪ੍ਰਧਾਨ, ਜਿਹੜੀਆਂ ਨਿੱਤ ਇੱਥੇ ਚੋਰੀਆਂ ਹੋਣ ਡਈਆਂ ਵਾ। ਪਹਿਲਾਂ ਸਾਡੀ ਬਰਾਦਰੀ ਦੇ ਪਹਿਲਾਂ ਵੀ ਇੱਕ ਬੰਦੇ ਦੇ ਚੋਰੀ ਹੋਈ ਸੀ, ਮੁੜ ਕੇ ਬਾਅਦ ਦੇ ਵਿੱਚ ਗੋਲੀਆਂ ਫਿਰੌਤੀ ਮੰਗੀ ਗਈ, ਮੁੜ ਕੇ ਹੋਰ ਵੀ ਲਗਾਤਾਰ ਚੋਰੀਆਂ ਵੱਧਦੀਆਂ ਜਾਂਦੀਆਂ ਵਾ। ਹੋਰਨਾਂ ਦੀਆਂ ਦੁਕਾਨਾਂ ਦੇ ਉੱਤੇ ਕਦੀ ਕਿਸੇ ਦੇ ਚੋਰੀ ਹੋ ਜਾਂਦੀ ਹੈ, ਕਦੀ ਕਿਸੇ ਦੇ ਚੋਰੀ ਹੋ ਜਾਂਦੀ ਆ। ਅਸੀਂ ਪੁਲਿਸ ਦੇ ਕੋਲ ਬਹੁਤ ਜ਼ਿਆਦਾ ਜਾ ਕੇ ਉਹਨਾਂ ਨੂੰ ਜਾ ਕੇ ਕਹਿੰਦੇ ਆ, ਉਹ FIR ਵੀ ਜੋ ਕਿ ਪਤਾ ਲੱਗਾ ਵਾ, ਕੋਈ FIR ਵੀ ਦਰਜ ਨਹੀਂ ਕਰਦੇ। ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਬਾਰੇ ਇਸ ਬਾਰੇ ਸੋਚਦੇ ਆ, ਪਰ ਕੋਈ ਉਸ ਚੀਜ਼ ਬਾਰੇ ਕੋਈ ਵਿਚਾਰ ਨਹੀਂ ਕੀਤੀ ਜਾਂਦੀ, ਨਾ ਕੋਈ ਸੋਚਿਆ ਜਾਂਦਾ, ਨਾ ਕੋਈ ਬੰਦੇ।
ਪ੍ਰਸ਼ਾਸਨ FIR ਕਿਉਂ ਨਹੀਂ ਦਰਜ ਕਰਦਾ ਪਿਆ? ਕਾਰਨ ਕੀ?
ਇਸ ਚੀਜ਼ ਬਾਰੇ ਸਾਨੂੰ ਨਹੀਂ ਪਤਾ ਜੀ, FIR ਕੋਈ ਨਹੀਂ ਦਰਜ ਕਰਦੇ।
ਮਤਲਬ ਸਾਨੂੰ ਹੁਣੇ ਪਤਾ ਲੱਗਾ ਵੀ ਚੋਰੀ ਜਿਨ੍ਹਾਂ ਦੇ ਹੋਈ ਹੈ, ਦੋ ਬੰਦਿਆਂ ਦੇ, ਉਹ ਗਏ ਆ, ਉਹਨਾਂ FIR ਵੀ ਨਹੀਂ ਦਰਜ ਕੀਤੀ। ਆਂਹਦੇ ਵੀ ਕੋਈ ਗੱਲ ਨਹੀਂ, ਤੁਹਾਡੇ ਛੇਤੀ ਚੋਰ ਫੜ ਲਾਂਗੇ।
ਤੁਹਾਡੀ ਹੁਣ ਮੰਗ ਕੀ ਹੈ?
ਸਾਡੀ ਮੰਗ ਇਹੋ ਹੈ, ਸ਼ਹਿਰ ਦੇ ਵਿੱਚ ਅਮਨ ਅਮਾਨ ਹੋਣਾ ਚਾਹੀਦਾ, ਸ਼ਾਂਤੀ ਹੋਣੀ ਚਾਹੀਦੀ ਆ, ਇਸ ਚੀਜ਼ ਤੋਂ ਲੋਕਾਂ ਨੂੰ ਨਿਜਾਤ ਮਿਲਣੀ ਚਾਹੀਦੀ ਆ ਵੀ ਰਾਤ ਦਿਨ ਜਿਹੜੇ ਇਹ ਗਲਤ ਬੰਦੇ ਅਨਸਰ ਆ, ਇਹ ਦਿਨੇ ਵੀ ਤੇ ਰਾਤ ਵੀ ਇਹਨਾਂ ਕੰਮਾਂ ਦੇ ਵਿੱਚ ਹੀ ਰਹਿੰਦੇ ਹੈਗੇ ਕਿਉਂਕਿ ਅਸੀਂ ਗਲਤ ਕੰਮ ਹੀ ਕਰਨੇ ਆ।
ਪੁਲਿਸ ਵੱਲੋਂ ਜਿਹੜੀ ਆ ਨਫਰੀ ਵੀ ਵਧਾ ਦਿੱਤੀ ਗਈ ਆ ਔਰ ਰਾਤ ਦੇ ਸਮੇਂ ਵੀ ਪੁਲਿਸ ਜਿਹੜੀ ਆ PCR ਦੀਆਂ ਗੱਡੀਆਂ ਰਾਹੀਂ ਜਿਹੜੀ ਆ ਮੁਸਤੈਦ ਰਹਿੰਦੀ ਹੈ।
ਹਾਂਜੀ।
ਹੁਣ ਕੀ ਮੁਸ਼ਕਲ ਹੈ ਤੁਹਾਨੂੰ?
ਨਹੀਂ ਜੀ, ਮੁਸਤੈਦ ਸਾਨੂੰ ਤੇ ਅਜੇ ਪਤਾ ਨਹੀਂ ਕੀਤਾ ਮੁਸਤੈਦ ਨਹੀਂ। ਅਸੀਂ ਤੇ ਪਹਿਲਾਂ ਵੀ ਦਹੀਏ ਸਾਹਿਬ ਵਾਲੇ ਗੱਲ ਕਰਦੇ ਹਾਂ ਕਿ ਉਦੋਂ ਹਰ ਚੌਂਕਾਂ ਦੇ ਵਿੱਚ ਹੀ ਜਿਹੜੇ ਸਿਕਿਉਰਿਟੀ ਹੁੰਦੀ ਸੀਗੀ, ਉਸ ਵੇਲੇ ਇਹੋ ਜਿਹਾ ਕਰਮ ਨਹੀਂ ਹੁੰਦਾ। ਹੁਣ ਜਿਹੜਾ ਵਾ ਬਹੁਤ ਜ਼ਿਆਦਾ ਦਿਨ ਦਿਨ ਰਾਤ ਦਿਨ ਵੱਧਦਾ ਜਾਂਦਾ ਵਾ। ਅਸੀਂ ਤੇ ਇਹੋ SSP ਸਾਹਿਬ ਦੇ ਅਗਾੜੀ ਬੇਨਤੀ ਕਰਦੇ ਹਾਂ, DSP ਸਾਹਿਬ ਦੇ, SHO ਦੇ, ਵੀ ਪੁਲਿਸ ਨੂੰ ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਵਾ। ਲੋਕਾਂ ਦੇ ਸ਼ਹਿਰ ਦੇ ਵਿੱਚ ਅਮਨ ਅਮਾਨ ਸ਼ਾਂਤੀ, ਜਿਹੜੀ ਥਾਂ ਥਾਂ ਦੇ ਉੱਤੇ ਬਟੂਏ ਖੋਹ ਲਾ, ਚੈਨਾਂ ਖੋਹ ਲਾ, ਉਹ ਖੋਹ ਲਾ, ਇਸ ਚੀਜ਼ ਦੇ ਉੱਤੇ ਧਿਆਨ ਦੇਣਾ ਚਾਹੀਦਾ। ਇਹਨਾਂ ਗੁੰਡੇ ਅਨਸਰਾਂ ਤੇ ਨਕੇਲ ਕੱਸਣੀ ਚਾਹੀਦੀ।
ਤੁਹਾਡੀ ਯੂਨੀਅਨ SSP ਸਾਹਿਬ ਨੂੰ ਮਿਲ ਕੇ ਆਈ ਹੈ ਕਿ ਨਹੀਂ ਮਿਲੀ?
ਹਾਂਜੀ, ਅਸੀਂ ਮਿਲੇ ਆ ਜੀ।
ਕੀ ਉਹਨਾਂ ਨੇ ਵਿਸ਼ਵਾਸ ਦਵਾਇਆ ਤੁਹਾਨੂੰ?
ਉਹ ਉਦੋਂ ਸਾਡੇ ਗੋਲੀਆਂ ਜਦੋਂ ਚਲਾ ਕੇ ਗਏ ਸੀ ਇੱਥੇ ਦੁਕਾਨਦਾਰ ਦੇ ਉੱਤੇ, ਅਸੀਂ ਉਹਦੇ ਬਾਰੇ ਮਿਲੇ ਹਾਂ। ਉਹ ਆਂਹਦੇ ਛੇਤੀ ਅਸੀਂ ਇਸ ਚੀਜ਼ ਬੰਦਿਆਂ ਨੂੰ ਫੜਾਂਗੇ, ਪਰ ਅਜੇ ਸਿੱਧਾ ਉਸ ਚੀਜ਼ ਤੇ ਕੋਈ ਕਾਰਵਾਈ ਨਹੀਂ ਹੋਈ।
ਕਿੰਨਾ ਦਿਨ ਹੋ ਗਏ ਚੋਰੀ ਹੋਈ ਤੁਹਾਡੀ ਦੁਕਾਨ ਤੋਂ?
ਉਹ ਚੀਜ਼ ਨੂੰ ਤੇ ਗੱਲ ਨੂੰ ਮਹੀਨਾ ਹੋ ਗਿਆ ਹੋਣਾ ਜੀ।
ਲਗਾਤਾਰ ਹੋ ਰਹੀਆਂ ਚੋਰੀਆਂ।
ਤੇ ਲਗਾਤਾਰ ਚੋਰੀਆਂ ਜਿਹੜੀਆਂ ਵਾ ਬਸ ਰਾਤ ਨੂੰ ਦੋ ਦੋ ਤਿੰਨ ਤਿੰਨ ਚੋਰੀਆਂ ਦੁਕਾਨਾਂ ਦੇ ਵਿੱਚ, ਕਦੀ ਕਿਸੇ ਦੀ ਦੁਕਾਨ 'ਚ ਹੋ ਗਈ, ਕਦੀ ਕਿਸੇ ਦੀ ਦੁਕਾਨ 'ਚ ਹੋ ਗਈ।
ਇੱਕ ਹਫ਼ਤੇ ਤੋਂ।
ਕੋਈ ਅਜੇ ਸਿੱਧਾ ਕੋਈ ਕਿਸੇ ਨੂੰ ਪਤਾ ਨਹੀਂ ਲੱਗਾ ਵੀ ਕਿਹੜੇ ਬੰਦੇ ਆ, ਕੌਣ ਆ, ਫੜੇ ਗਏ ਆ। ਉਹਦੇ ਵਿੱਚ ਕੈਮਰਿਆਂ ਦੇ ਵਿੱਚ ਵੀ ਆ ਜਾਂਦੇ ਆ, ਜਦੋਂ ਕਿ ਕੋਈ ਕਿਸੇ ਨੂੰ ਫੜਦਾ ਨਹੀਂ ਹੈ ਜੀ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਜੀ, ਮੈਂ ਰੈਡੀਮੇਡ ਅਤੇ ਮਨਿਆਰੀ ਐਸੋਸੀਏਸ਼ਨ ਦਾ ਪ੍ਰਧਾਨ। ਤੇ ਇਹ ਮਸਲਾ ਵਾ ਜੀ ਚੋਰੀਆਂ ਦਾ। ਚੋਰੀਆਂ ਦਾ ਵਿਸ਼ਾ ਇੰਨਾ ਕੁ ਤੇਜ਼ ਹੋ ਚੁੱਕਾ ਵਾ ਜੀ ਕਿ ਲਗਾਤਾਰ 15 ਦਿਨ ਤੋਂ ਚੋਰੀਆਂ ਹੋ ਰਹੀਆਂ। ਕੋਈ ਪੁਲਿਸ ਦੀ ਕਾਰਵਾਈ ਨਹੀਂ, ਕੋਈ ਪ੍ਰਸ਼ਾਸਨ ਦੀ ਕਾਰਵਾਈ ਨਹੀਂ। ਲੋਲੀਪੌਪ ਦੇ ਕੇ ਤੇ ਤੋਰ ਦਿੰਦੇ ਆ। ਦੁਕਾਨਦਾਰਾਂ ਨੂੰ ਸ਼ਰੇਆਮ ਫਿਰੌਤੀਆਂ ਆਉਂਦੀਆਂ, ਸ਼ਰੇਆਮ ਧਮਕੀਆਂ, ਸ਼ਰੇਆਮ ਗੁੰਡਾਗਰਦੀ ਆ। ਦਿਨ ਦਿਹਾੜੇ ਦੁਕਾਨਾਂ ਭੰਨੀਆਂ ਜਾ ਰਹੀਆਂ, ਪੁਲਿਸ ਇੱਕ ਬੰਦੇ ਤੇ ਕਾਰਵਾਈ ਨਹੀਂ ਕਰਦੀ। ਸਭ ਤੋਂ ਪਹਿਲਾਂ ਜਦੋਂ ਸ਼ੁਰੂਆਤ ਹੋਈ ਆ ਜੀ, ਸ਼ੁਰੂਆਤ ਇੱਦਾਂ ਹੋਈ ਆ ਕਿ ਆਪਾਂ ਮੁਰਲੀ ਮਿਸ਼ਰੇ ਨੂੰ ਚੌਂਕੀਦਾਰ ਨੂੰ ਰੱਖਿਆ ਇੱਥੇ ਮਾਰਕੀਟ 'ਚ। ਉਹ ਘੱਟੋ ਘੱਟ ਵੀ ਸਾਰੀ ਉਮਰ ਇੱਥੇ ਚੌਂਕੀਦਾਰੀ 'ਚ ਉਹਦੇ ਲੰਘ ਗਈ ਆ। 18 ਸਾਲ ਦਾ ਸੀ, ਵਿਆਹਿਆ ਨਹੀਂ ਸੀ ਜਦੋਂ ਦੀ ਉਹ ਚੌਂਕੀਦਾਰੀ ਕਰਨ ਡਿਆ। ਅੱਜ ਉਹ 50 ਸਾਲ ਦਾ ਹੋ ਗਿਆ। 32 ਸਾਲ ਹੋ ਗਏ ਉਹਨੂੰ ਚੌਂਕੀਦਾਰੀ ਕਰਦਿਆਂ, 32 ਸਾਲ ਹੋ ਗਏ ਚੌਂਕੀਦਾਰੀ ਕਰਦਿਆਂ ਤੇ ਉਹਦੀ ਸਾਰੀ ਉਮਰ ਇੱਥੇ ਹੀ ਲੰਘ ਗਈ Tarn Taran 'ਚ। ਤੇ ਉੱਧਰ ਪਹਿਲਾ ਮਾਮਲਾ ਇਹ ਹੋਇਆ ਜੀ, ਜਿੱਦਣ ਅੱਜ ਤੋਂ 10 ਦਿਨ ਹੋ ਗਏ, 10 ਤਰੀਕ ਦੀ ਰਾਤ ਦੀ ਗੱਲ ਆ, ਛਬੀਲਾਂ ਵਾਲੇ ਦਿਨ ਦੀ ਗੱਲ ਆ। ਇਹ ਆਪਣੀ ਡਿਊਟੀ ਕਰਨ ਡਿਆ ਸੀ, ਮੋਬਾਈਲ ਵਾਲੀ ਮਾਰਕੀਟ ਤੇ ਗਿਆ ਵਾ, ਉੱਥੇ ਪਹਿਰੇਦਾਰੀ ਕਰ ਰਿਹਾ ਤੇ ਉੱਥੇ ਤਿੰਨ ਮੁੰਡੇ ਆਏ ਆ, ਨਿੱਕੇ ਨਿੱਕੇ ਜਿਹੇ ਮੁੰਡੇ, ਹੌਲੇ ਜਿਹੇ।
ਇਹਨੇ ਰੋਕ ਲਿਆ, ਰੋਕ ਕੇ ਉਹਨਾਂ ਦੀ ਵੀਡੀਓ ਬਣਾਈ ਆ। ਜਦੋਂ ਇਹ ਵੀਡੀਓ ਬਣਾਉਣ ਡਿਆ, ਦੋ ਚਾਰ ਇਹਨੇ ਸਵਾਲ ਕੀਤੇ ਆ, ਉਹਨਾਂ ਨੇ ਆਪਣਾ ਮੌਜਰ ਕੱਢਿਆ ਵਾ, ਮੌਜਰ ਕੱਢ ਕੇ ਤੇ ਫਾਇਰ ਕਰਨ ਲੱਗੇ ਆ। ਜਦੋਂ ਉਹ ਫਾਇਰ ਕਰਨ ਲੱਗੇ, ਉਹਨਾਂ ਦਾ ਮੈਗਜ਼ੀਨ ਥੱਲੇ ਡਿੱਗ ਪਿਆ ਤੇ ਇਹਦੇ ਬਚਾਅ ਹੋ ਗਿਆ, ਇਹਦੇ ਗੋਲੀ ਨਹੀਂ ਵੱਜੀ, ਬਚਾਅ ਹੋ ਗਿਆ। ਫਿਰ ਉਹਦੇ ਹੱਥੀਂ ਪਏ ਆ, ਇਹਦੇ ਸਿਰ 'ਚ ਸੱਟਾਂ ਵੀ ਮਾਰੀਆਂ ਤੇ ਉਹ ਮੁੜ ਕੇ ਆਪਣਾ ਮੈਗਜ਼ੀਨ ਚੁੱਕ ਕੇ ਭੱਜ ਗਏ ਆ। ਅਸੀਂ ਅਗਲੇ ਦਿਨ FIR ਦਰਜ ਕਰਵਾਉਣ ਗਏ ਆ। ਮੈਂ ਵਾਂ, ਪ੍ਰਧਾਨ ਜੀ ਆ, ਤਿੰਨ ਚਾਰ ਪ੍ਰਧਾਨ ਮੇਨ ਦੇ, ਉਹਨਾਂ ਦੀ ਮਾਰਕੀਟ ਦੇ ਬੰਦੇ, ਘੱਟੋ ਘੱਟ ਅਸੀਂ 12 ਜਾਂ 15 ਬੰਦੇ ਗਏ ਆ, FIR ਕਰਾਉਣ ਗਏ ਆ। ਉੱਥੇ ਪੱਤਰਕਾਰ ਵੀਰ ਵੀ ਬੈਠਾ ਸੀ ਤੇ ਉਹ ਕਹਿੰਦੇ ਵੀ ਚਲੋ ਜੀ, ਆਪਾਂ FRI ਕਰਾਓ। FRI ਤੇ ਉੱਥੇ ਲਿਖਣੀ ਕੀ ਸੀ? ਉੱਥੇ ਜਾ ਕੇ ਉਹਨਾਂ ਦਾ ਮੁੰਸ਼ੀ ਉਲਟਾ ਸਵਾਲ ਇਹਦੀ ਵਰਦੀ ਦੇ ਕਿੰਤੂ ਪਰੰਤੂ ਲੈ, ਤੂੰ ਵਰਦੀ ਪਾਈ ਸੀ, ਐਵਾਂ ਜੋ, ਇਹਦੇ ਬਾਰੇ ਪੁੱਛਿਆ ਨਹੀਂ ਵੀ ਤੇਰਾ ਬਚਾਅ ਹੋਇਆ, ਤੇਰੇ ਗੋਲੀ ਵੱਜ ਚੱਲੀ ਸੀ। ਕਿੰਤੂ ਪਰੰਤੂ ਹੋਰ ਗੱਲਾਂ ਦੇ ਮਸਲੇ ਉਠਾਉਣ ਲੱਗ ਪਿਆ। ਫਿਰ ਉਹਦੇ ਨਾਲ ਗੱਲਾਂ ਬਾਤਾਂ ਕੀਤੇ, ਕਹਿੰਦਾ DSP ਕੋਲ ਚੱਲੀਏ। DSP ਕੋਲ ਗਏ, ਤਰਸੇਮ ਮਸੀਹ ਕੋਲ ਗਏ, ਉੱਥੇ ਗੱਲਾਂ ਬਾਤਾਂ ਹੋਈਆਂ। ਸਾਡੇ ਪ੍ਰਧਾਨ ਸੀ, ਤਿੰਨ ਚਾਰ ਪ੍ਰਧਾਨ, ਪ੍ਰੈਸ ਐਸੋਸੀਏਸ਼ਨ ਦੇ ਪ੍ਰਧਾਨ ਸੀ ਸਾਡੇ, ਮਤਲਬ ਸਮਾਜ ਸੇਵੀ ਪ੍ਰਧਾਨ ਸੀ ਰਾਜਾ ਰਣਵੀਰ ਸਿੰਘ ਜੀ, ਸਾਡੇ ਹੋਰ ਬਿਕਰਮਜੀਤ ਭਾਜੀ ਸੀ ਤੇ ਮੋਬਾਈਲਾਂ ਵਾਲੀ ਮਾਰਕੀਟ ਦੇ ਮੇਨ ਬੰਦੇ ਸੀ ਨੁਮਾਇੰਦੇ, ਉਹ ਵੀ ਗਏ। ਜਦੋਂ ਇਹ ਗੱਲਾਂ ਬਾਤਾਂ ਹੋਈਆਂ, ਅਸੀਂ ਕਿਹਾ ਜੀ ਇਹਨਾਂ ਦੀ ਫਿਰ ਵਰਦੀ ਦੇ ਸਵਾਲ ਕਰਦੇ। ਕਹਿੰਦੇ ਜੀ ਵਰਦੀ ਤੇ ਉਹਨੇ ਬੈਚ ਲਾਏ ਆ। ਅਸੀਂ ਕਿਹਾ ਬੈਚ ਲਾ ਕੇ ਸਿਕਿਉਰਿਟੀ ਗਾਰਡ ਦੇ ਬੈਚ ਲੱਗੇ ਉਹਦੇ ਮੋਢੇ ਤੇ ਵੀ ਤੇ ਉਹਦੇ ਇੱਥੇ ਸ਼ੋਲਡਰ ਤੇ ਵੀ। ਵਰਦੀ ਤੇ ਇਹ 10 ਸਾਲ ਤੋਂ ਪਾਉਣ ਡਿਆ। ਜਦੋਂ ਧਰੁਵ ਦਹੀਆ ਜੀ ਇੱਥੇ ਗਸ਼ਤ ਕਰਦੇ ਹੁੰਦੇ ਸੀ, ਰਾਤ ਨੂੰ ਤਿੰਨ ਤਿੰਨ ਵਾਰੀ ਉਹਨਾਂ ਦੀ ਗਸ਼ਤ ਹੁੰਦੀ ਸੀ, ਉਹਨਾਂ ਨੇ ਕਦੀ ਇਹਦੀ ਵਰਦੀ ਦੇ ਸਵਾਲ ਨਹੀਂ, ਉਹ ਸਗੋਂ ਸ਼ਾਬਾਸ਼ ਦੇ ਕੇ ਜਾਂਦੇ ਰਹੇ ਵੀ ਤੂੰ ਰਾਤ ਦੇ ਟਾਈਮ ਵੀ ਜਦੋਂ ਵੇਖੀਏ ਤੂੰ ਹਰ ਚੌਂਕ ਤੇ ਸਾਨੂੰ ਮਿਲਦਾ ਵਾ। ਮੁਲਾਜ਼ਮ ਨਹੀਂ ਮਿਲਦੇ ਹੁੰਦੇ, PCR ਦੀ ਡਿਊਟੀ ਹੁੰਦੀ, PCR ਘੱਟ ਮਿਲਦੀ ਸੀ, ਇਹ ਹਰ ਚੌਂਕ ਤੇ ਮਿਲਦਾ ਹੁੰਦਾ ਸੀ। ਤੇ ਉਸ ਤੋਂ ਬਾਅਦ ਐਡੀਸ਼ਨਲ ਚਾਰਜ ਸੀ ਇੱਕ SP rank ਦੇ ਮੁੰਡਾ ਸੀ, ਯੰਗ ਮੁੰਡਾ ਸੀ, ਉਹ ਵੀ ਇਹਨੂੰ ਰਾਤ ਨੂੰ ਤਿੰਨ ਤਿੰਨ ਵਾਰੀ ਮਿਲ ਕੇ ਜਾਂਦਾ ਰਿਹਾ, ਉਹ ਵੀ ਸ਼ਾਬਾਸ਼ ਦਿੰਦਾ ਰਿਹਾ। ਉਹਨੇ ਕਦੀ ਵਰਦੀ ਤੇ ਕਿੰਤੂ ਪਰੰਤੂ ਨਹੀਂ ਕੀਤਾ। ਮਸਲਾ ਇਹ ਹੋ ਗਿਆ ਜੀ, FRI ਸਾਡੀ ਜਦੋਂ ਗਈ ਦਿੱਤੀ DSP ਨੂੰ, FRI 10:30, 11 ਵਜੇ ਗਏ ਆ, 10 ਵਜੇ ਉਹ ਬੰਦੇ ਤੇ ਰੇਡ ਹੋ ਗਈ ਸੀ ਜਿਨ੍ਹਾਂ ਨੇ ਗੋਲੀ ਚਲਾਉਣੀ ਸੀ। ਉਹ ਬੰਦੇ ਤੇ ਰੇਡ ਹੋ ਗਈ, ਉਹਦੇ ਦਾਦੇ ਨੂੰ ਚੁੱਕ ਲਏ, ਉਹ ਬੰਦੇ ਨਹੀਂ ਫੜੇ ਗਏ। ਉਸ ਤੋਂ ਬਾਅਦ ਇਹਨਾਂ ਨੇ ਕੰਮ ਉਹ ਠੰਡੇ ਬਸਤੇ 'ਚ ਪਾਤਾ, ਕੋਈ ਕਾਰਵਾਈ ਨਹੀਂ। ਜੇ ਉਹ ਬੰਦਿਆਂ ਦੇ ਸਾਰਾ ਕੁਝ ਸਾਹਮਣੇ ਆ ਗਿਆ, ਮਤਲਬ ਉਹਨਾਂ ਦੇ ਸਾਹਮਣੇ ਆ ਗਿਆ, ਫੋਟੋਆਂ ਸਾਹਮਣੇ ਆ ਗਈਆਂ, ਬਿਲਕੁਲ ਫੇਸ ਸਾਹਮਣੇ ਕਲੀਅਰ ਆ ਗਏ ਆ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਦੂਜੇ ਦਿਨ ਵੀ ਗਏ ਆ, ਦੂਜੇ ਦਿਨ DSP ਸਾਨੂੰ ਨਹੀਂ ਮਿਲਿਆ ਉੱਥੇ। ਅਸੀਂ ਲਗਾਤਾਰ ਜਾਂਦੇ ਰਹੇ ਆ, ਨਹੀਂ ਮਿਲਦੇ ਰਹੇ। ਮਤਲਬ ਵੇਖ ਲਓ ਵੀ ਐਡੀ ਵੱਡੀ ਵਾਰਦਾਤ ਹੋਣ ਦੇ ਬਾਵਜੂਦ ਕਿਸੇ ਮੁਲਾਜ਼ਮ ਨੇ ਉੱਤੇ ਕਾਰਵਾਈ ਨਹੀਂ ਕੀਤੀ। FIR ਜਾਣ ਦੇ ਬਾਵਜੂਦ ਵੀ ਇਹਨਾਂ ਨੂੰ ਇਹ ਵੀ ਸਾਡਾ ਥਾਣੇਦਾਰ ਆ, ਥਾਣੇਦਾਰ ਤੇ ਇਹਨਾਂ ਨੂੰ ਭੁਲੇਖਾ ਵੀ ਥਾਣੇਦਾਰ ਨੂੰ ਕੁੱਟਤਾ ਵਾ।
ਤੁਹਾਡਾ ਕਹਿਣ ਦਾ ਮਤਲਬ ਕਿ ਪ੍ਰਸ਼ਾਸਨ ਆਪਣੀ ਗਲਤੀ ਲੁਕਾਉਣ ਦੀ ਬਜਾਏ ਉਲਟਾ ਚੌਂਕੀਦਾਰ ਤੇ ਨਿਸ਼ਾਨਾ ਸਾਧਦਾ ਪਿਆ।
ਬਿਲਕੁਲ, ਬਿਲਕੁਲ ਜੀ, ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਦੀ ਕਰਕੇ ਚੌਂਕੀਦਾਰ ਤੇ ਹੈਵੀ ਹੋ ਗਏ, ਇਹਦੀ ਵਰਦੀ ਤੇ ਕਿੰਤੂ ਪਰੰਤੂ ਕਰਨ ਲੱਗ ਪਏ।
ਉਸ ਤੋਂ ਬਾਅਦ ਵੀ ਕਿੰਨੀਆਂ ਵਾਰਦਾਤਾਂ ਹੋਈਆਂ ਬਾਜ਼ਾਰ 'ਚ?
ਉਸ ਤੋਂ ਬਾਅਦ ਜੀ ਉਹ ਸ਼ੁਰੂਆਤ ਹੀ, ਉਸ ਤੋਂ ਬਾਅਦ 10-15 10-15 ਮੈਂ ਘੱਟ ਕਹਿ ਦਿੱਤੀਆਂ, ਘੱਟੋ ਘੱਟ 20 ਤੋਂ 25 ਚੋਰੀਆਂ ਹੋ ਗਈਆਂ ਬਾਜ਼ਾਰ 'ਚ ਰੋਜ਼ ਹੀ, ਤਿੰਨ ਤੋਂ ਚਾਰ, ਕਦੀ ਦੀਪ ਐਵਨਿਊ ਬਾਜ਼ਾਰਾਂ 'ਚ ਕਦੀ ਕੋਈ ਦੁਕਾਨ ਟੁੱਟ ਜਾਂਦੀ, ਕਦੀ ਕੋਈ ਕਿਸੇ ਨੂੰ ਕੋਈ ਫਿਰੌਤੀ ਆ ਜਾਂਦੀ ਹੈ। ਕੋਈ ਕਾਰਵਾਈ ਨਹੀਂ ਪੁਲਿਸ ਨੇ ਕੀਤੀ, ਬਿਲਕੁਲ ਨਾਕਾਮ ਆ ਪੁਲਿਸ। ਸਾਰੇ ਮਤਲਬ ਜਿੰਨੇ ਪ੍ਰਧਾਨ ਇਕੱਠੇ ਹੋ ਕੇ ਐਸਐਸਪੀ ਨੂੰ, ਡੀਐਸਪੀ ਨੂੰ ਰਿਟਨ 'ਚ ਦੇ ਕੇ ਆਏ ਆ। ਕਿੰਨੀਆਂ ਦਰਖਾਸਤਾਂ, 20 ਦਰਖਾਸਤਾਂ, 25 ਚਲ ਗਈਆਂ, ਉੱਤੇ ਕੋਈ ਕਾਰਵਾਈ ਨਹੀਂ ਹੋਈ।
ਹੁਣ ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ ਹੋ?
ਸਾਡੀ ਮੰਗ ਇਹ ਆ ਜੀ ਕਿ ਪ੍ਰਸ਼ਾਸਨ ਨੂੰ ਐਕਟਿਵ ਹੋ ਕੇ ਇਹ ਕਾਰਵਾਈ ਕਰਨੀ ਚਾਹੀਦੀ। ਜਿੰਨੀਆਂ ਦਰਖਾਸਤਾਂ ਗਈਆਂ ਵਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਜੇ ਕਾਰਵਾਈ ਨਹੀਂ ਹੁੰਦੀ, ਫੇਰ ਅਸੀਂ ਆਪਣੇ ਅਣਮਿੱਥੇ ਸਮੇਂ ਲਈ ਸਾਰੇ ਬਾਜ਼ਾਰ ਬੰਦ ਕਰਕੇ ਧਰਨਾ ਦੇ ਕੇ ਬਾਜ਼ਾਰ 'ਚ ਬਹਿ ਜਾਵਾਂਗੇ ਤੇ ਇਹ ਸੰਘਰਸ਼ ਲੰਮੇ ਸਮੇਂ ਲਈ ਚੱਲੂਗਾ। ਅਸੀਂ ਮੰਗ ਕਰਦੇ ਹਾਂ ਕਿ ਇੱਕ ਦੋ ਦਿਨ ਦੇ ਵਿੱਚ ਵਿੱਚ ਇਹ ਕਾਰਵਾਈ ਹੋਣੀ ਚਾਹੀਦੀ। ਜਿੰਨੀਆਂ ਚੋਰੀਆਂ ਹੋਈਆਂ, ਉਹ ਬੰਦੇ ਫੜ ਕੇ ਉਹਨਾਂ ਦੇ ਪਰਚਾ ਦੇ ਕੇ ਹਵਾਲਾਤ 'ਚ ਹੋਣੇ ਚਾਹੀਦੇ, ਜੇਲ੍ਹੇ ਭੇਜਣੇ ਚਾਹੀਦੇ ਆ, ਤਾਂ ਕਿ ਜਿਹੜੀ ਸਾਨੂੰ ਸੰਤੁਸ਼ਟੀ ਮਿਲ ਸਕੇ ਵੀ ਅਸੀਂ ਮਤਲਬ ਆਪਣਾ ਜਿਹੜਾ ਅਸੀਂ ਮਤਲਬ ਇਕੱਠ ਕੀਤਾ ਵਾ, ਉਹਦੀ ਸਾਨੂੰ ਮਤਲਬ ਕੋਈ ਮਤਲਬ ਨਿਆਂ ਮਿਲ ਗਿਆ ਵਾ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਆਪਣੇ ਆਪਣੇ ਆਪ ਹੀ ਇਹਨਾਂ ਨੂੰ ਪਤਾ ਕਿਹੜਾ ਕਿਹੜਾ ਬੰਦਾ ਐਕਟਿਵ ਆ, ਉਹਨਾਂ ਜਿੰਨੇ ਵੀ ਗਰੋਹ ਫਿਰਦੇ, ਉਹਨਾਂ ਨੂੰ ਫੜ ਕੇ ਪਰਚੇ ਦੇ ਕੇ ਜੇਲ੍ਹੇ ਭੇਜਿਆ ਜਾਵੇ। ਫਿਰ ਅਸੀਂ ਸ਼ਾਂਤ ਆ, ਨਹੀਂ ਤੇ ਫਿਰ ਅਸੀਂ ਉੱਚੇ ਲੈਵਲ ਤੇ ਧਰਨਾ ਦੇਵਾਂਗੇ।
ਹਾਂਜੀ।
ਭਾਜੀ, ਕੀ ਨਾਮ?
ਮੇਰਾ ਨਾਮ ਰਾਜਾ ਰਣਜੀਤ ਸਿੰਘ, ਮੈਂ ਪ੍ਰੈਜ਼ੀਡੈਂਟ ਹਾਂ ਸਟੇਟ ਦਾ, ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਸੰਗਠਨ ਦਾ। ਕਾਫੀ ਦਿਨਾਂ ਤੋਂ Tarn Taran 'ਚ ਇੱਕ ਮੁੱਦਾ ਗਰਮਾਇਆ ਜਾ ਰਿਹਾ ਚੋਰੀਆਂ ਦਾ, ਡਕੈਤੀਆਂ ਦਾ, ਫਿਰੌਤੀਆਂ ਦਾ। ਔਰ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਇਹ ਪ੍ਰਸ਼ਾਸਨ ਦੇ ਕੰਨ ਖੋਲ੍ਹਣ ਵਾਸਤੇ ਕੀਤੀ ਜਾ ਰਹੀ ਆ, ਕਿਉਂਕਿ ਇਹ ਦੁਕਾਨਦਾਰ ਭਰਾ ਬਹੁਤ ਅੱਕ ਚੁੱਕੇ ਨੇ। ਜਿਵੇਂ ਕਿ ਪਹਿਲਾਂ ਸਵਰਨਕਾਰ ਯੂਨੀਅਨ ਦੇ ਪ੍ਰਧਾਨ ਸਾਹਿਬ ਨੇ ਤੁਹਾਨੂੰ ਬੜੇ ਵਿਸਥਾਰ ਨਾਲ ਦੱਸਿਆ ਕਿ ਕਿਸ ਤਰ੍ਹਾਂ ਸ਼ਹਿਰ ਵਿੱਚ ਪਹਿਲਾਂ ਫਿਰੌਤੀ ਮੰਗੀ ਜਾਂਦੀ ਆ, ਅਗਰ ਕੋਈ ਫਿਰੌਤੀ ਨਹੀਂ ਦਿੰਦਾ ਤੇ ਉਹਦੇ ਉੱਤੇ ਗੋਲੀਬਾਰੀ ਕੀਤੀ ਜਾਂਦੀ ਆ। ਕੀ ਇਹ ਸ਼ਹਿਰ ਨੂੰ ਉਜਾੜਿਆ ਜਾ ਰਿਹਾ ਵਾ? ਅਗਰ ਇਹ ਲੋਕ ਦੁਖੀ ਹੋ ਕੇ, ਅਸੀਂ ਲੋਕ ਸਰਕਾਰ ਕੋ, ਪ੍ਰਸ਼ਾਸਨ ਕੋ ਜਾ ਕੇ ਮੰਗ ਕਰਦੇ ਹਾਂ ਕਿ ਜਿਹੜੀ ਨਿੱਤ ਦੀਆਂ ਚੋਰੀਆਂ ਹੁੰਦੀਆਂ ਪਈਆਂ ਵਾ, ਉਹਨਾਂ ਚੋਰੀਆਂ ਦੀ ਬਰਾਮਦਗੀ ਕੀਤੀ ਜਾਓ, ਤੇ ਅੱਗੋਂ ਸਰਕਾਰਾਂ ਟਿੱਚ ਬਣਾਉਂਦੀਆਂ ਨੇ ਵੀ ਇਸ ਬੰਦੇ ਨੇ ਵਰਦੀ ਕਿਉਂ ਪਾਈ ਸੀ। ਉਹ ਕੀ ਖਾਕੀ ਰੰਗ ਦੀ ਵਰਦੀ ਤੇ ਸਿਰਫ ਪੁਲਿਸ ਅਧਿਕਾਰੀ ਦਾ ਹੀ ਰਹਿ ਗਿਆ ਉਹਦੇ ਦਬਦਬਾ? ਜਦ ਕਿ ਇੱਕ ਸਿਕਿਉਰਿਟੀ ਗਾਰਡ ਨੇ ਆਪਣੀ ਇੱਛਾ ਦੇ ਨਾਲ ਖਾਕੀ ਰੰਗ ਪਾਇਆ, ਖਾਕੀ ਰੰਗ ਬਲੀਦਾਨ ਦਾ ਰੰਗ ਆ, ਉਹਦੇ ਉੱਤੇ ਆਪਣਾ ਸਪੈਸ਼ਲ ਸਿਕਿਉਰਿਟੀ ਦਾ ਬੈਚ ਲਾ ਕੇ ਆਪਣੀ ਡਿਊਟੀ ਕਰ ਰਿਹਾ। ਮੰਨ ਲਓ ਉਸ ਦਿਨ ਰਾਤ ਇਸ ਬੱਚੇ ਨੂੰ, ਇਸ ਬੰਦੇ ਨੂੰ ਗੋਲੀ ਮਾਰ ਕੇ ਉਹ ਮੁੰਡੇ ਮਾਰ ਜਾਂਦੇ, ਤੇ ਕੀ ਇਹਦੇ ਤੇ ਉਲਟਾ ਪਰਚਾ ਕਰ ਦਿੱਤਾ ਜਾਂਦਾ ਕਿ ਇਹਨੇ ਵਰਦੀ ਪਾਈ ਸੀ? ਨਹੀਂ, ਇਹ ਇੱਕ ਜਾਨੀ ਨੁਕਸਾਨ ਹੋਣਾ ਸੀ। ਇਸ ਕਰਕੇ ਜਿੱਦਾਂ ਇਹ ਜਾਨੀ ਨੁਕਸਾਨ ਹੋਣਾ ਸੀ, ਉਹਦੇ ਮੱਦੇਨਜ਼ਰ ਉਹਨਾਂ ਬੰਦਿਆਂ ਉੱਤੇ ਬਣਦੀ ਯੋਗ ਕਾਰਵਾਈ ਹੋਣੀ ਚਾਹੀਦੀ ਆ। ਔਰ ਜਿਹੜੇ ਵੀ ਲੋਕ ਕੈਮਰੇ ਦੇ ਅਧੀਨ ਆ ਰਹੇ ਆ ਸਰਕਾਰ ਦੇ ਵਿੱਚ, ਕੈਮਰਿਆਂ ਦੇ ਉੱਤੋਂ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਦੇ ਲੋੜੀਂਦੀ ਕਾਰਵਾਈ ਕਰਕੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਤੇ ਜੋ ਵੀ ਉਹਨਾਂ ਕੋਲ ਬਰਾਮਦਗੀ ਹੁੰਦੀ ਆ ਤੇ ਜਿਹੜੇ ਦੇ ਦੁਕਾਨਦਾਰਾਂ ਕੋਲ ਲੁੱਟਾਂ ਖੋਹੀਆਂ ਹੋਈਆਂ, ਚੋਰੀਆਂ ਹੋਈਆਂ, ਉਹਨਾਂ ਨੂੰ ਉਹਨਾਂ ਦੇ ਚੋਂ ਉਹਨਾਂ ਦੀ ਬਣਦੀ ਰਕਮ ਵਾਪਸ ਕੀਤੀ ਜਾਣੀ ਚਾਹੀਦੀ ਹੈ।
ਪ੍ਰਧਾਨ ਜੀ, ਤੁਹਾਡਾ ਕਹਿਣਾ ਹੈ ਜਾਂ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜੋ ਅੱਜ ਦਹਿਸ਼ਤ ਦਾ ਮਾਹੌਲ ਜਿਹੜਾ ਸ਼ਹਿਰ ਦੇ ਵਿੱਚ ਪਾਇਆ ਜਾ ਰਿਹਾ ਹੈ, ਉਹ ਪ੍ਰਸ਼ਾਸਨ ਦੀ ਦੇਣ ਹੈ?
ਵੇਖੋ, ਇੱਕ ਸ਼ਹਿਰ ਦਾ ਮੌਜੂਦਾ ਐਮਐਲਏ ਸਾਹਿਬ ਹੋਣ, ਉਹਨਾਂ ਦੀ ਆਪਣੀ ਕੋਠੀ 'ਚ ਚੋਰੀ ਹੋ ਗਈ। ਪਿਛਲੇ ਦਿਨੀ ਖਬਰ ਲੱਗੀ ਸੀ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਜਿਹੜੀ ਰੈਸਟ ਹਾਊਸ ਕੋਠੀ ਆ, ਕੁਝ ਦਿਨ ਉੱਥੇ ਨਹੀਂ ਰਹੇ ਕਿਉਂਕਿ VOTING ਚੱਲ ਰਹੀ ਸੀਗੀ। ਉਹਨਾਂ ਦੀ ਕੋਠੀ ਚੋਰੀ ਹੋ ਗਈ, ਪੱਖੇ ਚੋਰੀ ਹੋ ਗਏ, ਏਸੀ ਚੋਰੀ ਹੋ ਗਏ, ਤੇ ਆਮ ਲੋਕ ਕਿੱਥੋਂ ਬਚੇ ਹੋਣਗੇ, ਜਦ ਕਿ ਉਹਨਾਂ ਦੀ ਕੋਠੀ ਦੇ ਉੱਤੋਂ ਪੁਲਿਸ ਸਟੇਸ਼ਨ ਸਾਰਾ 100 ਗਜ ਦੀ ਦੂਰੀ ਤੇ ਆ।
ਨਹੀਂ, ਮੇਰੇ ਕਹਿਣ ਦਾ ਮਤਲਬ ਜੋ ਅੱਜ ਸ਼ਹਿਰ ਦੇ ਵਿੱਚ ਚੋਰੀਆਂ ਦਾ, ਕਚਾਰੀਆਂ ਦਾ, ਲੁੱਟਾਂ ਖੋਹਾਂ ਦਾ ਜਿਹੜਾ ਮਾਹੌਲ ਬਣਿਆ ਹੋਇਆ ਹੈ, ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਕੀ ਇਹ ਪ੍ਰਸ਼ਾਸਨ ਦੀ ਦੇਣ ਹੈ?
ਇਹ ਪ੍ਰਸ਼ਾਸਨ ਤੇ ਅਨੁਸ਼ਾਸਨ ਦੋਵਾਂ ਦੀ ਦੇਣ ਆ। ਜਦੋਂ ਸਰਕਾਰ ਨੇ ਕਰੋੜਾਂ ਰੁਪਏ ਖਰਚ ਕੇ ਸ਼ਹਿਰ 'ਚ ਕੈਮਰੇ ਚਲਵਾਏ ਹੋਏ ਆ, ਕਰੋੜਾਂ ਰੁਪਈਆ ਦੀ ਸਾਡੇ ਲੋਕਾਂ ਦੇ ਫੰਡ, ਸਾਡੇ ਲੋਕਾਂ ਦੇ ਟੈਕਸ ਤੋਂ ਸੈਲਰੀ ਲੈ ਰਹੇ ਆ, ਇਹ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਕਿਉਂ ਕਰ ਰਹੇ ਆ? ਅਗਰ ਉਹ ਲੋਕ ਸੱਚੇ ਹੋਣ ਲਈ ਇਦਾਂ ਕੋਈ ਜਾਂਦੇ ਆ ਵੀ ਸਾਡੀ FIR ਦਰਜ ਕਰੋ, ਇਹਨਾਂ FIR ਕਿਉਂ ਨਹੀਂ ਦਰਜ ਕੀਤੀ ਜਾਂਦੀ? ਜੇ ਇਹੀ FIR ਦਰਜ ਕੀਤੀ ਜਾਵੇ, ਉਹਨਾਂ ਦੀ ਯੋਗ ਕਾਰਵਾਈ ਕੀਤੀ ਜਾਵੇ, ਤੇ ਕਿਉਂ ਨਹੀਂ ਇਸ ਚੀਜ਼ ਨੂੰ ਨਕੇਲ ਪਾਈ ਜਾ ਸਕਦੀ?
ਕਾਸੋ ਮਿਸ਼ਨ ਦੇ ਤਹਿਤ ਕਾਸੋ ਸਰਚ ਆਪਰੇਸ਼ਨ ਹੈ ਇੱਕ, ਜਿਹਦੇ ਤਹਿਤ ਸ਼ਰਾਰਤੀ ਅਨਸਰਾਂ ਦੇ ਘਰਾਂ ਦੇ ਵਿੱਚ ਪੁਲਿਸ ਵੱਡੀ ਗਿਣਤੀ ਦੇ ਵਿੱਚ ਜਾ ਕੇ ਤਲਾਸ਼ੀਆਂ ਲੈ ਰਹੀ ਹੈ ਔਰ ਰਿਕਵਰੀਆਂ ਵੀ ਕਰ ਰਹੀ ਹੈ। ਹੋਰ ਤੁਹਾਨੂੰ ਕੀ ਚਾਹੀਦਾ ਹੈ? ਕਿਉਂਕਿ ਪੁਲਿਸ ਤਾਂ ਮੁਸਤੈਦ ਹੈ ਪੂਰੀ ਤਰ੍ਹਾਂ।
ਦੇਖੋ, ਪੁਲਿਸ ਮੁਸਤੈਦ ਆ ਫੋਟੋਆਂ ਲਵਾਉਣ 'ਚ। ਪ੍ਰਸ਼ਾਸਨਿਕ ਅਧਿਕਾਰੀ, ਅਨੁਸ਼ਾਸਨਿਕ ਅਧਿਕਾਰੀ ਜੇ ਸ਼ਹਿਰ ਦੇ ਇੱਕ ਕੋਨੇ ਵਿੱਚ ਫਲੈਗ ਮਾਰਚ ਕਰਦੇ ਆ ਜਾਂ ਕਰਦੇ ਆ ਔਰ ਉਹਦੀ ਇੰਨੀ ਲੰਬੀ ਪਬਲਿਸਿਟੀ ਕਰ ਦਿੰਦੇ ਆ ਕਿ ਦੂਜੇ ਨੁੱਕਰ ਤੇ ਜਿਹੜੇ ਦਹਿਸ਼ਤਗਰਦ ਆ ਜਾਂ ਜਿਹੜੇ ਗਲਤ ਅਨਸਰ ਆ, ਉਹ ਅਲਰਟ ਹੋ ਜਾਂਦੇ ਆ, ਉਹ ਦੂਜੇ ਪਾਸੇ ਚੱਲ ਜਾਂਦੇ ਆ। ਇਹ ਨਿੱਜਤਾ ਤੌਰ ਤੇ ਹੋਣਾ ਚਾਹੀਦਾ, ਜਾਣ ਕਿ ਦੱਸਣ ਦੇ ਨਹੀਂ ਹੋਈਦਾ। ਇਹੀ ਪ੍ਰੋਬਲਮ ਆਪਾਂ ਨੂੰ ਉਦੋਂ ਆਈ ਜਦੋਂ ਕੁਝ ਪੰਜਾਬ ਦੇ ਸਿਕਿਉਰਿਟੀਆਂ ਘਟਾਈਆਂ ਗਈਆਂ ਸੀ ਤੇ ਸਰਕਾਰ ਨੇ ਅਖਬਾਰਾਂ 'ਚ ਛਾਪ ਦਿੱਤਾ ਕਿ ਪੰਜਾਬ ਦੇ ਕੁਝ ਨਾਮੀ ਬੰਦਿਆਂ ਦੀ ਸਿਕਿਉਰਿਟੀ ਘਟਾ ਦਿੱਤੀ ਗਈ ਆ ਤੇ ਉਹਦੇ ਵਿੱਚ ਕੁਝ ਨਾਮੀ ਬੰਦਿਆਂ ਦੇ ਉੱਤੇ ਪਰਸਨਲ ਅਟੈਕ ਹੋ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ। ਇਹ ਜਿਹੜੇ ਆਪਰੇਸ਼ਨ ਹੋਣੇ ਚਾਹੀਦੇ ਆ, ਇਹ ਨਿੱਜਤਾ ਤੌਰ ਤੇ ਹੋਣੇ ਚਾਹੀਦੇ ਆ। ਇਹਨਾਂ ਦੇ ਵਿੱਚ ਜਿਹੜੀ ਇਹਨਾਂ ਦੀ ਐਡ ਨਹੀਂ ਹੋਣੀ ਚਾਹੀਦੀ। ਇਹ ਸਰਕਾਰ ਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਦੇਣੀ ਚਾਹੀਦੀ ਹਰ ਬੰਦੇ ਨੂੰ।
ਕਿਹੜੇ ਬਾਜ਼ਾਰ 'ਚ ਤੁਹਾਡੀ ਦੁਕਾਨ ਹੈ ਜੀ?
ਮੇਰੀ ਅੱਡੇ ਬਾਜ਼ਾਰ 'ਚ ਦੁਕਾਨ ਹੈ ਜੀ।
ਕੀ ਗੱਲ ਹੋਈ?
ਸਿਮਰਨ ਗਾਰਮੈਂਟ।
ਕੀ ਗੱਲ ਹੋਈ ਸੀ?
ਮੇਰੇ ਜੀ ਉਦਣ ਮੈਂ ਦੁਕਾਨ ਬੰਦ ਕਰਕੇ ਘਰ ਆਪਣੇ ਗਿਆ ਜੇ ਰਾਤ 9 ਵਜੇ, ਤੇ ਜਦੋਂ ਮੈਂ ਸਵੇਰੇ 9 ਵਜੇ ਦੁਕਾਨ ਖੋਲ੍ਹੀ ਆ ਤੇ ਮੇਰੇ ਦੁਕਾਨ ਦਾ ਨਾ ਅੰਦਰਲਾ ਗੇਟ ਟੁੱਟਾ ਹੋਇਆ ਸੀ, ਤੇ ਉੱਪਰ ਦੀ ਕਿਤੇ ਬੂਹਾ ਤੋੜ ਕੇ ਨਾ ਬੰਦੇ ਵੀ ਉੱਪਰ ਦੀ ਆਏ ਆ ਸਾਡੇ। ਤੇ ਮੈਂ ਇਹੋ ਹੀ ਵੇਖਿਆ, ਮੇਰਾ ਨਾ ਉੱਥੇ 3 ਲੱਖ ਰੁਪਈਆ ਸੀ, ਕੁਛ ਹੋਰ ਸਮਾਨ ਆ, ਕੋਈ ਮੋਬਾਈਲ ਮੋਬੂਲ ਆ ਮੇਰੇ ਵਗੈਰਾ ਲੈ ਗਏ ਆ ਜੀ। ਮੈਨੂੰ ਇੰਨਾ ਅੱਜ ਤੱਕ ਮੇਰਾ ਖਿਆਲ 40 ਤੋਂ 50 ਸਾਲ ਹੋ ਗਏ ਤੇ ਬਾਜ਼ਾਰ 'ਚ ਬੈਠਿਆਂ ਨੂੰ, ਪਰ ਅੱਜ ਤੱਕ ਇਹੋ ਜਿਹਾ ਕੰਮ ਨਹੀਂ ਕਦੀ ਵੀ ਵੇਖਿਆ। ਹੁਣ ਤੇ ਨਿੱਤ ਨਵੇਂ ਤੋਂ ਨਵੇਂ ਦਿਨ ਰੋਜ਼ ਚੋਰੀਆਂ ਹੁੰਦੀਆਂ। ਪਰਸੋਂ ਵੀ ਤਿੰਨ ਚਾਰ ਚੋਰੀਆਂ ਹੋਈਆਂ ਜੀ, ਤੇ ਜਿੱਦਣ ਮੇਰੀ ਹੋਈ ਆ ਉਦਣ ਵੀ ਦੋ ਤਿੰਨ ਚੋਰੀਆਂ ਬਾਜ਼ਾਰ 'ਚ। ਮੇਰੀ ਚੋਰੀ ਨੂੰ ਅੱਜ 10 ਤੋਂ 12 ਦਿਨ ਹੋ ਗਏ ਜੀ।
ਤੇ ਤੁਹਾਡੀ ਕੋਈ FIR ਦਰਜ ਹੋ ਗਈ ਹੈ ਜੀ?
FIR ਦਰਜ ਨਹੀਂ ਹੋਈ ਜੀ। FIR ਦਾ ਮੈਂ ਕਿਹਾ ਵਾ, FIR ਉਹਨਾਂ ਨੇ ਪੈਂਡਿੰਗ ਪਾਈ ਹੋਈ ਆ ਜੀ, ਅਸੀਂ ਕਰਨ ਡੇ ਆਪਣਾ ਵੀ ਕਾਰਵਾਈ ਕਰਾਂਗੇ, ਹੁਣ ਵੀ
ਕਾਰਨ ਕੀ ਹੈ, ਤੁਹਾਡੀ FIR ਦਰਜ ਕਿਉਂ ਨਹੀਂ ਹੋਣੀ?
ਮੈਂ ਸਰਦਾਰ ਜੀ, ਮੈਂ ਉਹਨਾਂ ਕੋਲ ਦੋ ਵਾਰੀ ਗਿਆ ਜੇ, ਉਹ ਕਹਿੰਦੇ ਆ ਜੀ ਤੁਹਾਨੂੰ ਨਾ ਅਦਾਲਤ ਦੇ ਚੱਕਰ ਪੈਣੇ ਆ, ਫਿਰ ਤੁਹਾਨੂੰ ਬਿਆਨ ਦੇਣੇ, ਕਾਰਵਾਈ ਕਰਨੀ ਪੈਣੀ ਆ ਉੱਥੇ। ਫਿਰ ਹੁਣ ਅਸੀਂ ਕੀ ਕਰੀਏ? ਸਾਨੂੰ ਤੇ ਉਹਨਾਂ ਨੇ ਉਹ ਹਰਾਸਮੈਂਟ ਕਰ ਦਿੰਦੇ ਆ ਜੀ।
ਕੀ ਤੁਸੀਂ ਅਦਾਲਤ ਦੇ ਚੱਕਰ ਨਹੀਂ ਲਾ ਸਕਦੇ?
ਲਾ ਸਕਦੇ ਜੀ ਚੱਕਰ, ਕਿਉਂ ਨਹੀਂ, ਜੇ ਸਾਡਾ ਨੁਕਸਾਨ ਹੋਇਆ ਵਾ ਅਸੀਂ ਜਿੱਥੇ ਹਾਂਜੀ ਹਾਂਜੀ, ਮੈਂ ਤੇ ਉਦੋਂ ਦਾ ਵੀ ਕਿਹਾ ਵਾ, ਸਾਰੀਆਂ ਜਿੰਨੀਆਂ ਚੋਰੀਆਂ ਹੋਈਆਂ ਪੈਂਡਿੰਗ ਪਈਆਂ ਜੇ।
ਫਿਰ ਉਹਨਾਂ ਨੂੰ ਕਰੋ FIR।
ਪ੍ਰਸ਼ਾਸਨ ਨੇ ਹੁਣ ਥੋੜਾ ਬਹੁਤਾ ਫੇਰ ਬਦਲ ਕੀਤਾ ਵਾ, ਆਂਦੇ ਜੀ ਸਾਡੇ ਇੱਥੋਂ ਬਦਲੀਆਂ ਹੋ ਗਈਆਂ ਵਾ ਤੇ ਹੁਣ ਅਸੀਂ ਆਪਣਾ ਕਾਰਵਾਈ ਕਰਾਂਗੇ। ਹੁਣ ਵੇਖੋ ਕੀ ਕਰਦੇ ਆ ਸਾਨੂੰ ਤੇ ਫਿਰ
ਅਗਰ ਪ੍ਰਸ਼ਾਸਨ ਨਹੀਂ ਤੁਹਾਡੀ ਸੁਣਦਾ, ਤੁਸੀਂ ਕੋਰਟ ਦੇ ਵਿੱਚ ਕਰੋ।
ਕਰੋ ਜੀ, ਕਰਾਂਗੇ, ਜ਼ਰੂਰ ਜ਼ਰੂਰ ਕਰਾਂਗੇ ਜੀ। ਉਹਨਾਂ ਨੇ ਸਾਨੂੰ
ਦੁਕਾਨਦਾਰ ਯੂਨੀਅਨ ਇਕੱਠੀਆਂ ਹੋ ਕੇ ਇਸੇ ਨੂੰ ਲੈ ਕੇ
ਹਾਂਜੀ ਹਾਂਜੀ, ਦੁਕਾਨਦਾਰ ਦੇ ਸਾਰੇ ਭਰਾ ਸਾਡੇ ਨਾਲ ਆ ਜੀ। ਸਾਰੀ ਜੋ ਆਪਣਾ ਕੱਪੜਾ ਯੂਨੀਅਨ ਆ, ਜੋ ਆਪਣਾ ਇਹਨਾਂ ਦਾ ਰੈਡੀਮੇਡ ਹੈਗਾ ਵਾ, ਸਾਰੇ ਛੱਬੀ ਭਾਈ, ਸਾਰੇ ਸਾਡੀ ਯੂਨੀਅਨ ਸਾਰੀਆਂ ਹੈਗੀਆਂ ਇਕੱਠੀਆਂ ਹੀ ਜੀ। ਅਸੀਂ ਕੱਲ ਵੀ
ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਮਿੰਟੂ ਜੀ, ਮੈਂ ਆਪਣੇ ਜਥੇਬੰਦੀ ਭਗਵਾਨ ਵਾਲਮੀਕ ਸ਼ਕਤੀ ਸੰਗਠਨ ਵੱਲੋਂ ਪੰਜਾਬ ਪ੍ਰਧਾਨ ਹਾਂ।
ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਸ਼ਹਿਰ ਦੇ ਵਿੱਚ ਵਾਰਦਾਤਾਂ ਹੋ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ, ਉਹਦੇ ਸੰਬੰਧ ਦੇ ਵਿੱਚ ਇੱਕ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਦੁਕਾਨਦਾਰ ਭਰਾ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੈਂ ਆਪਣੇ ਸੰਗਠਨ ਵੱਲੋਂ ਇਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਕਿਸੇ ਵੀ ਵੇਲੇ ਤੁਹਾਨੂੰ ਪ੍ਰੋਟੈਸਟ ਕਰਨਾ ਪੈਂਦਾ ਵਾ ਪ੍ਰਸ਼ਾਸਨ ਦੇ ਖਿਲਾਫ, ਕਿਉਂਕਿ ਅੱਜ ਆਪਾਂ ਦੇਖ ਰਹੇ ਹਾਂ ਕਿ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਇਹ ਜਿਹੜੀਆਂ ਵਾਰਦਾਤਾਂ ਹੋ ਰਹੀਆਂ। ਅਗਰ ਪ੍ਰਸ਼ਾਸਨ ਚਾਹਵੇ ਤੇ ਕੀ ਨਹੀਂ ਕਰ ਸਕਦਾ? ਜੇ 1984 ਦੇ ਟਾਈਮ ਐਡਾ ਵੱਡਾ ਅਤਿਆਚਾਰ ਨੂੰ ਰੋਕ ਦਿੱਤਾ ਪ੍ਰਸ਼ਾਸਨ ਨੇ, ਤੇ ਅੱਜ ਕਿਹੜੀ ਐਡੀ ਵੱਡੀ ਗੱਲ ਆ? ਇਸ ਕਰਕੇ ਪ੍ਰਸ਼ਾਸਨ ਚਾਹਵੇ ਤੇ ਇੱਕ ਦਿਨ ਦੇ ਵਿੱਚ ਇਹ ਚੋਰੀਆਂ ਬੰਦ ਹੋ ਸਕਦੀਆਂ। ਇਹ ਪ੍ਰਸ਼ਾਸਨ ਦੀ ਅਣਗਹਿਲੀ ਆ ਔਰ ਇਹਨੂੰ ਅਣਗਹਿਲੀ ਉਹਨਾਂ ਨੂੰ ਮੰਨਣੀ ਪਵੇਗੀ। ਇਸ ਕਰਕੇ ਸਾਡੇ ਜੋ ਦੁਕਾਨਦਾਰ ਭਰਾ ਵਾ, ਅਗਰ ਇਹਨਾਂ ਨੇ ਕਿਤੇ ਵੀ ਤਰ੍ਹਾਂ ਦਾ ਕੋਈ ਪ੍ਰੋਟੈਸਟ ਕਰਨਾ ਵਾ, ਸਾਡੀ ਜਥੇਬੰਦੀ ਹਮੇਸ਼ਾ ਦੀ ਤਰ੍ਹਾਂ ਇਹਨਾਂ ਦੇ ਨਾਲ ਖੜੀ ਹੈ ਔਰ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ।
ਪਤਾ ਨਹੀਂ ਜਿੱਦਾਂ ਤੁਹਾਨੂੰ ਲੱਗਦਾ ਕਿ ਕਈ ਜਥੇਬੰਦੀਆਂ ਨੂੰ ਜਿਹੜਾ ਪੁਲਿਸ ਵਾਲੇ ਲਗਾਤਾਰ ਆਪ ਟੱਚ 'ਚ ਰੱਖ ਕੇ ਉਹਨਾਂ ਕੋਲ ਮੰਗਦੇ, ਵੱਧ ਤੋਂ ਵੱਧ ਟਾਈਮ ਮੰਗਦੇ ਆ, ਟਾਈਮ ਟਾਈਮ ਲਈ ਜਾਂਦੇ ਆ ਕਿ ਪਹਿਲੀ ਵਾਰੀ ਜਦੋਂ ਅਸੀਂ ਇਹ ਗਏ ਦੁਕਾਨਦਾਰ, 15 ਦਿਨ ਦਾ ਟਾਈਮ ਦਿੱਤਾ, ਫਿਰ 5 ਦਿਨ ਦਾ ਦਿੱਤਾ, ਫਿਰ 4 ਦਿਨ ਦਾ ਟਾਈਮ ਦਿੱਤਾ, ਪਰ ਉਸ ਟਾਈਮ ਦੇ ਵਿੱਚ ਵੀ ਚੋਰੀਆਂ ਹੋਈਆਂ। ਕਿੱਦਾਂ ਲੱਗਦਾ ਕਿ ਪ੍ਰਸ਼ਾਸਨ ਦਾ ਇਸ ਉੱਤੇ ਕੀ ਰਵੱਈਆ ਹੈ?
ਦੇਖੋ ਜੀ, ਇਹ ਰਵੱਈਆ ਇਹੋ ਹੀ ਹੈ ਕਿ ਜਿੱਦਾਂ ਪੰਜਾਬੀ ਦੀ ਕਹਾਵਤ ਹੈ, ਗੋਂਗਲੂਆਂ ਤੋਂ ਮਿੱਟੀ ਝਾੜਨੀ। ਇਸ ਕਰਕੇ ਪ੍ਰਸ਼ਾਸਨ ਕੀ ਦੁਕਾਨਦਾਰਾਂ ਨੂੰ ਇਦਾਂ ਹੀ ਡਰਾ ਧਮਕਾ ਦਿੰਦੀ ਹੈ ਕਿ ਤੁਸੀਂ ਐਵੇਂ ਦੁਕਾਨਦਾਰ ਬੰਦੇ ਜੇ, ਤੁਹਾਨੂੰ ਮੰਨ ਲਓ ਤੁਸੀਂ ਕਿਸੇ ਦੇ ਪਰਚਾ ਕਰਾਓਗੇ, ਫਿਰ ਤੁਹਾਨੂੰ ਵੀ ਕਚਹਿਰੀ ਜਾਣਾ ਪਊਗਾ, ਤੁਹਾਡਾ ਟਾਈਮ ਖਰਾਬ ਹੋਊਗਾ। ਇਦਾਂ ਗੋਲਮੋਲ ਕਰਕੇ ਦੁਕਾਨਦਾਰਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਲੇਕਿਨ ਮੈਂ ਵਿਸ਼ਵਾਸ ਦਿਵਾਉਣਾ ਦੁਕਾਨਦਾਰ ਭਰਾਵਾਂ ਨੂੰ, ਦੇਖੋ, ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਸਾਡੀ ਜੋ ਜਥੇਬੰਦੀ ਭਗਵਾਨ ਵਾਲਮੀਕ ਸ਼ਕਤੀ ਸੰਗਠਨ ਤੁਹਾਡੇ ਨਾਲ ਖੜੀ ਆ ਔਰ ਜਿੱਥੇ ਵੀ ਤਰ੍ਹਾਂ ਕਿਸੇ ਤਰ੍ਹਾਂ ਦਾ ਵੀ ਸੰਘਰਸ਼ ਕਰਨਾ ਪੈਂਦਾ, ਅਸੀਂ ਤੁਹਾਡੇ ਨਾਲ ਖੜੇ ਹਾਂ।
ਠੀਕ।
मेरा नाम मुरली मिश्रा।
ਕੀ ਕੰਮ ਕਰਦੇ ਜੀ?
मैं रात में चौकीदारी करता बाजार ਤੇ, ਮਾਰਕੀਟ।
ਜਿਹੜੀ ਵੀਡੀਓ ਵਾਇਰਲ ਹੋਈ ਆ, ਉਹ ਤੁਸੀਂ ਜੀ?
हाँ जी, मैं ही जी। ਉਹ ਰਾਤ ਨੂੰ ਜੇ ਕਿ ਆਇਆ ਚੋਰ ਜਾਨੇ ਜੇ ਕਿ ਚੋਰੀ ਕਰਨੇ ਵਾਸਤੇ, ਮੈਨੂੰ पूछताछ करने के दरमियान ਜਾਨੇ ਮੈਨੂੰ ਜੇ ਕਿ ਪਿਸਤੌਲ ਕੱਢ ਕੇ ਗੋਲੀ ਮਾਰਨੇ ਲੱਗਾ ਸੀ, तो ਉਹਦਾ ਮੈਗਜ਼ੀਨ ਥੱਲੇ ਡਿੱਗ ਪਏ ਕਾਰਨ ਮੈਂ ਬਚਾਅ ਹੋ ਗਿਆ ਮੇਰਾ, नहीं तो गोली मार ਦੇਣਾ ਸੀ। तो फिर जाने जे कि सभी ने, बाजार वाले ने बुलाया तो सभी आया, मार्केट के बंदे सारे आया, मेरे को मुलाजिम भी आया। आने के बाद जाने जे कि मैंने फिर सवेरे थाने गया तो बोलता, वर्दी क्यों पाया तू? मैं वर्दी सिक्योरिटी गार्ड ਦਾ ਪਾਇਆ ਜੇ ਕਿ ਮੈਂ ਖਾਕੀ ਵਰਦੀ ਤੇ ਜੇ ਕਿ सिक्योरिटी लगा के रखी है, जे कि मैं थोड़ा सेफ्टी वास्ते जे कि पाया पाता है, जे कि इसलिए थोड़ा बंदा बंदा थोड़ा डर जाता है, जे कि चोर बदमाश थोड़ा बच जाता है मैंने देख करके। तो मैं बंदा मैं घੱਟੋ ਘੱਟ कम से 30-35 साल से, 30 साल से करीब चौकीदारी करता बाजार मार्केट में।
ਵਰਦੀ ਪਾਉਂਦੇ ਨੂੰ ਕਿੰਨਾ ਚਿਰ ਹੋ ਗਿਆ?
10 साल जैसे हो गया, 10 साल तो मैं
ਤੁਹਾਨੂੰ ਲੱਗਦਾ ਕਿ ਇਹਦੇ ਨਾਲ ਦੀ ਵਰਦੀ ਤੇ ਸਾਰੇ ਕਿਤੇ ਪਾਈ ਹੁੰਦੀ, ਫਿਲਮਾਂ 'ਚ ਵੀ ਪਈ ਹੁੰਦੀ, ਸਾਰੇ ਕਿਤੇ ਪਾਈ ਹੁੰਦੀ ਆ।
हाँ, सारे पता है जगह तो मैं सिक्योरिटी लगा के रखे तो जगह कोई पीपी नहीं लगाया, जगह मैं पंजाब पुलिस का कोई बैज नहीं लगाया उसमें। और बीच जाना जगह मैं सिर्फ सिक्योरिटी गार्ड लगाया, इसलिए मैं थोड़ा ड्यूटी मैं सिर्फ रात को ही ਪਾਂਦਾ, ਦਿਨੇ ਨਹੀਂ ਪਾਂਦਾ। मैं सिर्फ रात को ड्यूटी our ही ਪਾਂਦਾ मैं।
ਠੀਕ ਹੈ।
ਹੁਣ ਕੀ ਮੰਗ ਕਰਦੇ ਜੀ?
मैं कहता मेरा वर्दी मेरा मैं पाना चाहिए, वर्दी मेरा वापस होना चाहिए।
ਤੇ ਤੁਹਾਡੇ ਨਾਲ ਵੀ ਸੁਰੱਖਿਆ ਮੁਲਾਜ਼ਮ ਹੋਣੇ ਚਾਹੀਦੇ ਆ, ਜਿੱਦਾਂ ਤੁਹਾਨੂੰ ਗੋਲੀ ਮਾਰਨ ਲੱਗੇ ਸੀ, ਹੋਰ ਵੀ ਲੱਗਣੇ ਚਾਹੀਦੇ ਆ।
हाँ, गोली मारने से वो बंदे को ਫੜਨਾ चाहिए। अभी तक कोई ਫੜਾ नहीं गया अभी तक।
ਠੀਕ ਹੈ।
हाँ, अभी।